ਬੱਚਿਓ, ਸਵਾਗਤ ਹੈ ਤੁਹਾਡਾ ਮੇਰੇ ਚੈਨਲ GPS LIDHRAN ਤੇ। ਸੋ ਬੱਚਿਓ, ਅੱਜ ਆਪਾਂ ਦਿਨ ਸੋਮਵਾਰ ਅਠਾਈ ਜੁਲਾਈ ਦੋ ਹਜ਼ਾਰ ਪੱਚੀ ਦੀ ਸਲਾਈਡ ਕਰਾਂਗੇ। ਆਪਾਂ ਹਰ ਰੋਜ਼ ਬੱਚਿਓ ਇਸ ਚੈਨਲ ਤੇ ਸਲਾਈਡ ਵੀ ਕਰਦੇ ਹਾਂ ਤੇ ਬਾਕੀ ਪੜ੍ਹਾਈ ਦੇ ਨਾਲ ਹੋਰ ਵੀ ਵੀਡੀਓ ਪਾਉਂਦੇ ਹਾਂ, ਤੇ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਸਾਰੀਆਂ ਵੀਡੀਓ ਅਤੇ ਸਲਾਈਡ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇਕਰ ਬੱਚੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਅੱਗੇ ਜ਼ਰੂਰ ਭੇਜ ਦਿਆ ਕਰੋ, ਤਾਂ ਕਿ ਤੁਹਾਡੇ ਵਰਗੇ ਨੰਨੇ ਮੁੰਨੇ ਬੱਚੇ ਵੀ ਆਪਣੀ ਸਲਾਈਡ ਦਾ ਲਾਭ ਲੈ ਸਕਣ। ਕਰਦੇ ਹਾਂ ਬੱਚੇ ਸ਼ੁਰੂ ਹੁਣ ਅੱਜ ਦੇ ਵਿਚਾਰ ਤੋਂ। ਅੱਜ ਦਾ ਵਿਚਾਰ ਹੈ ਬੱਚਿਓ, ਹਮੇਸ਼ਾ ਨਿਮਰਤਾ ਰੱਖੋ। ਕੀ ਅੱਜ ਦਾ ਵਿਚਾਰ? ਹਮੇਸ਼ਾ ਨਿਮਰਤਾ ਰੱਖੋ। ਦੇਖੋ ਬੱਚਿਓ, ਗਰੀਬੀ ਵੀ ਚੰਗੀ ਆ ਹਨਾ, ਜੇਕਰ ਸਾਡੇ ਅੰਦਰ ਨਿਮਰਤਾ ਹੋਵੇ, ਕਿਉਂਕਿ ਅਜਿਹਾ ਆਦਮੀ ਹਮੇਸ਼ਾ ਦੂਜਿਆਂ ਦਾ ਭਲਾ ਹੀ ਸੋਚਦਾ, ਚਾਹੇ ਉਹ ਗਰੀਬ ਹੋਵੇ ਪਰ ਉਹ ਹਮੇਸ਼ਾ ਦੂਜਿਆਂ ਦਾ ਭਲਾ ਹੀ ਸੋਚਦਾ। ਪਰੰਤੂ ਕੀ ਹੈ ਬੱਚਿਓ, ਬਹੁਤੀ ਅਮੀਰੀ ਵੀ ਮਾੜੀ ਆ। ਅਮੀਰੀ ਤੋਂ ਕੀ ਲੈਣਾ ਜੇ ਅੰਦਰ ਹੰਕਾਰ ਹੀ ਹੋਵੇ ਤੇ ਕਿਸੇ ਦਾ ਕੋਈ ਭਲਾ ਹੀ ਨਾ ਕਰ ਸਕਦੇ ਹੋਈਏ, ਤਾਂ ਅਜਿਹੀ ਅਮੀਰੀ ਦੂਜਿਆਂ ਨੂੰ ਦੁੱਖ ਹੀ ਦਿੰਦੀ ਆ। ਨਿਮਰਤਾ ਜੀਵਨ ਦਾ ਅਨਮੋਲ ਗਹਿਣਾ ਬੱਚਿਓ, ਤੇ ਨਿਮਰਤਾ ਤੋਂ ਭਾਵ ਹੈ ਕਿ ਹੰਕਾਰ ਤੋਂ ਰਹਿਤ ਹੋਣਾ, ਆਪਣੇ ਧਨ, ਗਿਆਨ, ਸੰਤਾਨ ਆਦਿ ਦਾ ਘਮੰਡ ਛੱਡ ਕੇ ਸਭ ਨਾਲ ਮਿਲਵਰਤਨ, ਪਿਆਰ, ਸਤਿਕਾਰ ਅਤੇ ਸਾਂਝੀਵਾਲਤਾ ਵਾਲਾ ਵਿਵਹਾਰ ਕਰਨਾ। ਇਹੀ ਵਿਵਹਾਰ ਕਰਨਾ ਹੀ ਬੱਚਿਓ ਨਿਮਰਤਾ ਦੀ ਨਿਸ਼ਾਨੀ ਹੈ। ਨਿਮਰਤਾ ਦਾ ਗੁਣ ਕਿਸੇ ਵੀ ਵਿਅਕਤੀ ਦੀ ਸ਼ਖਸੀਅਤ ਨੂੰ ਚਾਰ ਚੰਨ ਲਾ ਦਿੰਦਾ ਤੇ ਇਸ ਗੁਣ ਦੇ ਹੋਣ ਨਾਲ ਵਿਅਕਤੀ ਵਿੱਚ ਹੋਰ ਚੰਗੇ ਗੁਣ ਸੁਭਾਵਿਕ ਹੀ ਆ ਜਾਂਦੇ ਨੇ। ਤੇ ਮਿੱਠਾ ਬੋਲਣ ਵਾਲਾ ਵਿਅਕਤੀ ਹਰ ਕਿਸੇ ਦੇ ਮਨ ਨੂੰ ਭਾਉਂਦਾ ਹੈ, ਉਹ ਸਭ ਲਈ ਹੀ ਸਤਿਕਾਰ ਦੀ ਭਾਵਨਾ ਰੱਖਦਾ ਬੱਚਿਓ। ਤੇ ਨਿਮਰਤਾ ਦੇ ਗੁਣ ਨੂੰ ਧਾਰਨ ਕਰਨ ਵਾਲਾ ਵਿਅਕਤੀ ਹਮੇਸ਼ਾ ਸ਼ਾਂਤ ਰਹਿੰਦਾ ਹੈ। ਗੁੱਸਾ ਘੱਟ ਕਰਨ ਵਾਲਾ ਨਾਲ ਉਸ ਦੀ ਸਿਹਤ ਤੇ ਵੀ ਬਹੁਤ ਹੀ ਜ਼ਿਆਦਾ ਵਧੀਆ ਪ੍ਰਭਾਵ ਪੈਂਦਾ ਹੈ। ਇਹ ਸੀ ਬੱਚਿਓ ਆਪਣਾ ਅੱਜ ਦਾ ਵਿਚਾਰ, ਜੋ ਮੈਂ ਤੁਹਾਨੂੰ ਖੋਲ ਕੇ ਦੱਸਿਆ, ਹਮੇਸ਼ਾ ਨਿਮਰਤਾ ਰੱਖੋ। ਇਸ ਦਾ ਸੀ ਜਿਹੜਾ ਭਾਵ ਸੀ ਉਹ ਮੈਂ ਤੁਹਾਨੂੰ ਵਧੀਆ ਢੰਗ ਦੇ ਨਾਲ ਖੋਲ ਕੇ ਸਮਝਾਇਆ। ਹੁਣ ਬੱਚੇ ਆਪਾਂ ਚੱਲਾਂਗੇ ਆਮ ਗਿਆਨ ਦੇ ਪ੍ਰਸ਼ਨਾਂ ਤੇ। ਵਿਚਾਰ ਆਪਣਾ ਹੋ ਗਿਆ ਜੋ ਕਿ ਨਿਮਰਤਾ ਨਾਲ ਜੁੜਿਆ ਹੋਇਆ ਸੀ। ਪਹਿਲਾ ਪ੍ਰਸ਼ਨ ਹੈਗਾ ਬੱਚਿਓ, ਜਲਿਆਂਵਾਲਾ ਬਾਗ ਕਿਹੜੇ ਸ਼ਹਿਰ ਵਿੱਚ ਸਥਿਤ ਹੈ? ਇਸ ਦਾ ਸਹੀ ਉੱਤਰ ਹੈਗਾ ਸ੍ਰੀ ਅੰਮ੍ਰਿਤਸਰ ਸਾਹਿਬ। ਦੂਜਾ ਪ੍ਰਸ਼ਨ ਹੈਗਾ, ਫਲਾਂ ਦਾ ਰਾਜਾ ਕਿਹੜੇ ਫਲ ਨੂੰ ਕਿਹਾ ਜਾਂਦਾ ਹੈ? ਕਿਸ ਨੂੰ ਕਿਹਾ ਜਾਂਦਾ? ਅੰਬ ਨੂੰ। ਕਾਫੀ ਬੱਚਿਆਂ ਦਾ ਫੇਵਰਟ ਫਰੂਟ ਵੀ ਹੁੰਦਾ ਇਹ, ਤੇ ਜਦੋਂ ਆਪਾਂ ਲੇਖ ਵਗੈਰਾ ਲਿਖਦੇ ਹਾਂ ਤਾਂ ਉਹ ਇਸ ਲੇਖ ਦੇ ਵਿੱਚ ਵੀ ਇਹ ਲਾਈਨ ਜ਼ਰੂਰ ਐਡ ਕਰਦੇ ਨੇ। ਪ੍ਰਸ਼ਨ ਨੰਬਰ ਤਿੰਨ ਹੈ, ਪੰਜ ਸਤੰਬਰ ਨੂੰ ਕਿਹੜਾ ਦਿਨ ਮਨਾਇਆ ਜਾਂਦਾ ਹੈ? ਕਿਹੜਾ ਦਿਨ ਮਨਾਇਆ ਜਾਂਦਾ? ਅਧਿਆਪਕ ਦਿਵਸ।
ਚੌਥਾ ਪ੍ਰਸ਼ਨ, ਕਾਗਜ਼ ਕੱਟਣ ਲਈ ਕੀ ਵਰਤਿਆ ਜਾਂਦਾ ਹੈ? ਕੀ ਵਰਤਿਆ ਜਾਂਦਾ ਬੱਚੋ? ਕੈਂਚੀ। ਪੰਜਵਾਂ ਪ੍ਰਸ਼ਨ, ਪੰਜ ਸੌ ਰੁਪਏ ਦਾ ਇੱਕ ਨੋਟ ਨਾ ਪੰਜ ਸੌ ਰੁਪਏ ਦਾ ਇੱਕ ਅਤੇ ਸੌ ਰੁਪਏ ਦੇ ਤਿੰਨ ਨੋਟ ਮਿਲ ਕੇ ਕਿੰਨੀ ਰਾਸ਼ੀ ਬਣੇਗੀ? ਪੰਜ ਸੌ ਰੁਪਏ ਦੇ ਕਿੰਨੇ ਨੋਟ ਨੇ? ਇੱਕ। ਤੇ ਸੌ ਰੁਪਏ ਦੇ ਕਿੰਨੇ ਨੇ? ਤਿੰਨ। ਪੰਜ ਸੌ ਦੇ ਵਿੱਚ ਤਿੰਨ ਸੌ ਜੋੜਾਂਗੇ ਜਦੋਂ ਆਪਾਂ, ਕਿੰਨਾ ਬਣ ਜਾਊਗਾ? ਅੱਠ ਸੌ। ਇਸ ਦਾ ਉੱਤਰ ਹੈ ਬੱਚੋ ਅੱਠ ਸੌ। ਅੱਗੇ ਹੈ ਬੱਚੋ, ਆਓ ਬੁੱਝੀਏ। ਗਿੱਦੜ ਵਰਗੀ ਡਰਪੋਕ, ਰੋਸ਼ਨੀ ਤੋਂ ਡਰਦੀ, ਰਾਤੀ ਮਾਰੇ ਉਡਾਰੀਆਂ, ਦਿਨੇ ਪੁੱਠੀ ਹੋ ਕੇ ਲਟਕਦੀ। ਇਹਦਾ ਉੱਤਰ ਹੈ ਬੱਚੋ ਚਮਗਿੱਦੜ। ਅੱਗੇ ਹੈ ਆਪਣੇ ਵਰਡਸ ਫਾਰ ਪ੍ਰੈਕਟਿਸ। ਪਹਿਲਾ ਹੈ ਬੱਚੋ ਕੈਰੀ। ਕੈਰੀ ਹੁੰਦਾ ਲੈ ਜਾਣਾ। ਦੂਸਰਾ ਹੈ ਬੱਚੋ ਬੈਰੀ। ਇਹ ਹੁੰਦਾ ਬੇਰੀ, ਇੱਕ ਫਰੂਟ ਹੁੰਦਾ ਬੱਚੋ ਇਹ। ਅੱਗੇ ਆ ਗਿਆ ਬੱਚੋ ਮੈਰੀ। ਮੈਰੀ ਹੁੰਦਾ ਵਿਆਹ। ਅਗਲਾ ਵਰਡ ਹੈ ਬੱਚੋ ਮਿਰਰ। ਮਿਰਰ ਹੁੰਦਾ ਸ਼ੀਸ਼ਾ। ਅੱਗੇ ਹੈ ਬੱਚਿਓ ਸੌਰੋ। ਸੌਰੋ ਹੁੰਦਾ ਦੁੱਖ। ਇਸ ਵਿੱਚ ਆਪਣੀ ਸਲਾਈਡ, ਦਿਨ ਸੋਮਵਾਰ, ਅਠਾਈ ਜੁਲਾਈ ਦੋ ਹਜ਼ਾਰ ਪੱਚੀ। ਅੱਜ ਦਾ ਵਿਚਾਰ ਹੈਗਾ, ਚੰਗੀ ਸ਼ੁਰੂਆਤ ਨਾਲ ਅੱਧਾ ਕੰਮ ਖਤਮ ਹੋ ਜਾਂਦਾ ਹੈ। ਕੀ ਅੱਜ ਦਾ ਵਿਚਾਰ? ਚੰਗੀ ਸ਼ੁਰੂਆਤ ਨਾਲ ਅੱਧਾ ਕੰਮ ਖਤਮ ਹੋ ਜਾਂਦਾ ਹੈ। ਭਾਵ ਕਿ ਬੱਚਿਓ, ਜਦੋਂ ਆਪਾਂ ਕੋਈ ਨਵਾਂ ਕੰਮ ਸ਼ੁਰੂ ਕਰਦੇ ਹਾਂ, ਹਨਾ, ਜੇਕਰ ਉਸ ਨੂੰ ਚੰਗੇ ਇਰਾਦੇ ਅਤੇ ਲਗਨ ਨਾਲ ਸ਼ੁਰੂ ਕਰੀਏ ਤਾਂ ਅੱਧਾ ਕੰਮ ਆ ਜਿਹੜਾ ਉਹ ਆਪਣੇ ਆਪ ਹੀ ਖਤਮ ਹੋ ਜਾਂਦਾ। ਕਈ ਬੱਚੇ ਦੇਖ ਲਓ, ਆਪਾਂ ਦੇਖਦੇ ਹਾਂ, ਬੜੇ ਵਧੀਆ ਤਰੀਕੇ ਦੇ ਨਾਲ ਕੰਮ ਕਰ ਦਿੰਦੇ ਨੇ, ਹਨਾ। ਜਿਵੇਂ ਸਿਆਣੇ ਵੀ ਕਹਿੰਦੇ ਨੇ ਵੀ ਕੰਮ ਤਾਂ ਦੇਖੋ ਇਹ ਕਰਨਾ ਹੀ ਆ, ਚਾਹੇ ਰੋ ਕੇ ਕਰ ਲਓ, ਚਾਹੇ ਹੱਸ ਕੇ ਕਰ ਲਓ, ਹਨਾ। ਤੇ ਇਹ ਉਹੀ ਮਤਲਬ ਹੈ ਬੱਚੇ ਇਹਦਾ ਕਿ ਜੇਕਰ ਆਪਾਂ ਚੰਗੇ ਇਰਾਦੇ ਅਤੇ ਲਗਨ ਨਾਲ ਕਰਾਂਗੇ, ਅੱਧਾ ਕੰਮ ਆਪਣੇ ਆਪ ਹੀ ਖਤਮ ਹੋ ਜਾਊਗਾ। ਤੇ ਜਿਵੇਂ ਜਿਵੇਂ ਬੱਚੇ ਤੁਸੀਂ ਵੱਡੇ ਹੁੰਦੇ ਜਾ ਰਹੇ ਹੋ, ਉਵੇਂ ਉਵੇਂ ਤੁਹਾਡੇ ਕੰਮ ਵੀ ਵੱਡੇ ਹੁੰਦੇ ਜਾ ਰਹੇ ਨੇ। ਤੇ ਦੂਜੀ ਗੱਲ, ਨਵਾਂ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਮਨ ਵਿੱਚ ਕੁਝ ਡਰ ਜਿਹਾ ਹੁੰਦਾ ਥੋੜਾ ਜਿਹਾ, ਹਨਾ, ਹਰੇਕ ਹੀ ਡਰਦਾ। ਤਾਂ ਅਜਿਹਾ ਬੱਚਿਓ ਉਦੋਂ ਹੁੰਦਾ ਜਦੋਂ ਤੁਸੀਂ ਮੈਂਟਲੀ ਪ੍ਰਿਪੇਅਰ ਨਾ ਹੋਵੋ। ਪਰ ਬੱਚਿਓ, ਜੇਕਰ ਤੁਹਾਨੂੰ ਆਪਣੇ ਆਪ ਤੇ ਵਿਸ਼ਵਾਸ ਹੈ ਜਾਂ ਤੁਹਾਡੇ ਇਰਾਦੇ ਪੱਕੇ ਨੇ, ਤਾਂ ਜਦੋਂ ਤੁਸੀਂ ਕੰਮ ਸ਼ੁਰੂ ਕਰੋਗੇ ਤਾਂ ਕੰਮ ਤੁਹਾਡੇ ਅੱਗੇ ਅੱਗੇ ਭੱਜਣ ਲੱਗੇਗਾ, ਦੌੜਨਾ ਸ਼ੁਰੂ ਕਰ ਦੂਗਾ, ਹਨਾ, ਤੇ ਤੁਹਾਨੂੰ ਕਿਸੇ ਪ੍ਰਕਾਰ ਦੀ ਕੋਈ ਵੀ ਟੈਨਸ਼ਨ ਨਹੀਂ ਰਹਿਣੀ। ਸੋ ਬੱਚਿਓ, ਅੱਜ ਦੇ ਵਿਚਾਰ ਦਾ ਇਹੀ ਮਤਲਬ ਸੀ ਕਿ ਚੰਗੀ ਸ਼ੁਰੂਆਤ ਨਾਲ ਅੱਧੇ ਕੰਮ ਖਤਮ ਹੋ ਜਾਂਦੇ ਹਨ। ਹੁਣ ਆਪਾਂ ਚੱਲਦੇ ਹਾਂ ਬੱਚਿਓ, ਆਪਣਾ ਵਿਚਾਰ ਤਾਂ ਹੋ ਗਿਆ, ਆਮ ਗਿਆਨ ਦੇ ਪ੍ਰਸ਼ਨਾਂ ਤੇ। ਪਹਿਲਾ ਪ੍ਰਸ਼ਨ ਹੈਗਾ, ਜੰਗ ਆਜ਼ਾਦੀ ਮੈਮੋਰੀਅਲ ਕਿੱਥੇ ਸਥਿਤ ਹੈ? ਇਹ ਕਿੱਥੇ ਸਥਿਤ ਹੈ ਬੱਚਿਓ? ਕਰਤਾਰਪੁਰ, ਜਲੰਧਰ।
ਅਗਲਾ ਹੈ ਬੱਚਿਓ ਪ੍ਰਸ਼ਨ ਨੰਬਰ ਦੋ, ਜੰਗਲ ਦਾ ਰਾਜਾ ਕਿਹੜੇ ਜਾਨਵਰ ਨੂੰ ਕਿਹਾ ਜਾਂਦਾ ਹੈ? ਦੂਸਰਾ ਪ੍ਰਸ਼ਨ ਹੈਗਾ, ਜੰਗਲ ਦਾ ਰਾਜਾ ਕਿਹੜੇ ਜਾਨਵਰ ਨੂੰ ਕਿਹਾ ਜਾਂਦਾ ਹੈ? ਇਸ ਦਾ ਉੱਤਰ ਹੈ ਸ਼ੇਰ। ਤੀਜਾ ਪ੍ਰਸ਼ਨ, ਪੰਦਰਾਂ ਅਗਸਤ ਨੂੰ ਕਿਹੜਾ ਦਿਨ ਮਨਾਇਆ ਜਾਂਦਾ ਹੈ? ਦੇਖੋ, ਹੁਣ ਪੰਦਰਾਂ ਅਗਸਤ ਦੀਆਂ ਨਾ ਸਾਰੇ ਸਕੂਲਾਂ ਦੇ ਵਿੱਚ ਤਿਆਰੀਆਂ ਚੱਲਦੀਆਂ ਨੇ, ਤਾਂ ਤੁਸੀਂ ਤੁਹਾਨੂੰ ਪਤਾ ਵੀ ਲੱਗ ਗਿਆ ਹੋਣਾ ਵੀ ਪੰਦਰਾਂ ਅਗਸਤ ਨੂੰ ਕਿਹੜਾ ਦਿਨ ਮਨਾਉਣਾ, ਹਨਾ? ਆਪਾਂ ਆਮ ਹੀ ਬੋਲਦੇ ਹਾਂ ਬੱਚੋ, ਪੰਦਰਾਂ ਅਗਸਤ ਨੂੰ ਆਜ਼ਾਦੀ ਦਿਵਸ ਮਨਾਵਾਂਗੇ ਆਪਾਂ। ਪਹਿਲਾਂ ਆਪਣਾ ਬੱਚੋ ਦੇਸ਼ ਗੁਲਾਮ ਸੀ, ਤਾਂ ਪੰਦਰਾਂ ਅਗਸਤ ਨੂੰ ਆਪਣਾ ਦੇਸ਼ ਆਜ਼ਾਦ ਹੋਇਆ ਸੀ। ਕਦੋਂ ਹੋਇਆ ਸੀ? ਪੰਦਰਾਂ ਅਗਸਤ, ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਆਪਣਾ ਦੇਸ਼ ਆਜ਼ਾਦ ਹੋਇਆ ਸੀ। ਚੌਥਾ ਪ੍ਰਸ਼ਨ ਹੈਗਾ, ਪੇਚ ਕਸਣ ਲਈ ਕਿਹੜਾ ਪੇਚ ਕਸਣ ਲਈ ਕੀ ਵਰਤਿਆ ਜਾਂਦਾ ਹੈ? ਇਸ ਦਾ ਉੱਤਰ ਹੈ ਪੇਚਕਸ। ਪੰਜਵਾਂ ਪ੍ਰਸ਼ਨ, ਦੋ ਸੌ ਰੁਪਏ ਦਾ ਇੱਕ ਅਤੇ ਸੌ ਰੁਪਏ ਦੇ ਤਿੰਨ ਨੋਟ ਮਿਲ ਕੇ ਕਿੰਨੀ ਰਾਸ਼ੀ ਬਣੇਗੀ? ਦੋ ਸੌ ਰੁਪਏ ਦਾ ਕਿੰਨਾ ਨੋਟ ਆ ਬੱਚਿਓ? ਇੱਕ, ਹਨਾ? ਦੇਖੋ, ਦੋ ਸੌ ਦਾ ਇੱਕ ਤੇ ਤਿੰਨ ਸੌ ਦੇ ਇੱਕ, ਇੱਕ ਇੱਕ ਸੌ ਦੇ ਤਿੰਨ। ਇਹਦੇ ਵਿੱਚ ਬੱਚੋ ਆਪਾਂ ਸੌ ਜੋੜ ਦਿਆਂਗੇ, ਫਿਰ ਫਿਰ ਸੌ ਜੋੜ ਦਿਆਂਗੇ, ਫਿਰ ਸੌ ਜੋੜ ਦਿਆਂਗੇ, ਫਿਰ ਸੌ ਜੋੜ ਦਿਆਂਗੇ, ਤਾਂ ਇਹ ਕਿੰਨਾ ਉੱਤਰ ਆ ਜਾਊਗਾ ਇਹਦਾ? ਪੰਜ ਸੌ। ਸੌ ਸੌ ਆਪਾਂ ਤਿੰਨ ਵਾਰੀ ਜੋੜਾਂਗੇ, ਦੋ ਸੌ ਜੋੜਾਂਗੇ ਇੱਕ ਵਾਰੀ, ਤਾਂ ਉੱਤਰ ਆ ਗਿਆ ਪੰਜ ਸੌ। ਅਗਲਾ ਹੈ ਬੱਚਿਓ, ਅੱਗੇ ਹੈ ਆਓ ਬੁੱਝੀਏ। ਮਾਂ ਸਾਰੇ ਜਗਤ ਦੀ, ਇਸ ਤੋਂ ਬਾਝ ਨਾ ਕੋਈ, ਬੁੱਢੀ ਲੱਖਾਂ ਵਰ੍ਹਿਆਂ ਦੀ, ਅਜੇ ਵੀ ਨਵੀਂ ਨਰੋਈ। ਰਿਪੀਟ ਕਰਦੀ ਹਾਂ ਬੁਝਾਰਤ ਨੂੰ। ਮਾਂ ਸਾਰੇ ਜਗਤ ਦੀ, ਇਸ ਤੋਂ ਬਾਝ ਨਾ ਕੋਈ, ਬੁੱਢੀ ਲੱਖਾਂ ਵਰ੍ਹਿਆਂ ਦੀ, ਅਜੇ ਵੀ ਨਵੀਂ ਨਰੋਈ। ਇਸ ਦਾ ਉੱਤਰ ਹੈ ਧਰਤੀ। ਇਸ ਤੋਂ ਬਾਝ ਨਾ ਕੋਈ, ਠੀਕ ਹੈ? ਆਪਾਂ ਸਾਰੇ ਦੇਖੋ ਧਰਤੀ ਤੇ ਰਹਿੰਦੇ ਹਾਂ, ਹਨਾ? ਅੱਗੇ ਹੈ ਬੱਚੋ ਵਰਡਸ ਫਾਰ ਪ੍ਰੈਕਟਿਸ। ਪਹਿਲਾ ਹੈ ਨੇਚਰ। ਨੇਚਰ ਬੱਚੋ ਕੀ ਹੁੰਦੀ ਆ? ਕੁਦਰਤ। ਕੀ ਹੁੰਦੀ ਹੈ ਨੇਚਰ? ਕੁਦਰਤ। ਅਗਲਾ ਹੈ ਸਟਾਰਜ਼। ਸਟਾਰਜ਼ ਹੁੰਦੇ ਨੇ ਬੱਚੋ ਤਾਰੇ, ਜਿਹੜੇ ਰਾਤ ਨੂੰ ਦਿੰਦੇ ਨੇ। ਦਿਸਦੇ ਤਾਂ ਉਹ ਦਿਨੇ ਵੀ ਨੇ, ਪਰ ਆਪਾਂ ਨੂੰ ਨਹੀਂ ਦਿੰਦੇ, ਹੁੰਦੇ ਦਿਨੇ ਵੀ ਨੇ। ਤਾਂ ਰਾਤ ਨੂੰ ਆਪਾਂ ਨੂੰ ਕੀ ਦਿਖਦੇ ਨੇ? ਸਟਾਰਜ਼, ਤਾਰੇ। ਤੀਸਰਾ ਹੈ ਬੱਚੋ ਕਲਾਊਡ। ਇਹ ਹੁੰਦੇ ਨੇ ਬੱਚੋ ਬੱਦਲ। ਅਗਲਾ ਹੈ ਮੂਨ। ਮੂਨ ਹੁੰਦਾ ਚੰਦ ਜਾਂ ਚੰਦਰਮਾ। ਪੰਜਵਾਂ ਹੈ ਰੇਨਬੋ। ਰੇਨਬੋ ਹੁੰਦਾ ਬੱਚੋ ਸਤਰੰਗੀ ਪੀਂਘ। ਇਹ ਸੀ ਬੱਚੋ ਆਪਣੀ ਸਲਾਈਡ ਦਿਨ ਮੰਗਲਵਾਰ ਉਨੱਤੀ ਜੁਲਾਈ ਦੋ ਹਜ਼ਾਰ ਪੱਚੀ। ਅੱਜ ਬੱਚੋ ਆਪਾਂ ਦਿਨ ਬੁੱਧਵਾਰ ਤੀਹ ਜੁਲਾਈ ਦੋ ਹਜ਼ਾਰ ਪੱਚੀ ਦੀ ਸਲਾਈਡ ਕਰਾਂਗੇ। ਸ਼ੁਰੂਆਤ ਕਰਾਂਗੇ ਬੱਚੋ ਆਪਾਂ ਅੱਜ ਦੇ ਵਿਚਾਰ ਤੋਂ।
ਅੱਜ ਦਾ ਵਿਚਾਰ ਹੈਗਾ, ਸਾਨੂੰ ਆਪਣੇ ਸ਼ਹੀਦਾਂ ਤੇ ਮਾਣ ਕਰਨਾ ਚਾਹੀਦਾ ਹੈ। ਕੀ ਅੱਜ ਦਾ ਵਿਚਾਰ? ਸਾਨੂੰ ਆਪਣੇ ਸ਼ਹੀਦਾਂ ਤੇ ਮਾਣ ਕਰਨਾ ਚਾਹੀਦਾ ਹੈ। ਸ਼ਹੀਦ ਕੌਣ ਹੁੰਦੇ ਨੇ ਬੱਚਿਓ, ਇਹ ਵੀ ਤੁਹਾਨੂੰ ਦੱਸਾਂਗੇ। ਅੱਜ ਜੇਕਰ ਅਸੀਂ ਆਪਣੇ ਆਪ ਨੂੰ ਆਜ਼ਾਦ ਭਾਰਤ ਦੇ ਵਾਸੀ ਸਮਝਦੇ ਹਾਂ, ਤਾਂ ਬੱਚਿਓ, ਆਪਾਂ ਜੋ ਮਾਣ ਮਹਿਸੂਸ ਕਰਦੇ ਹਾਂ, ਇਹ ਸਿਰਫ ਆਪਣੇ ਸੂਰਬੀਰ ਸ਼ਹੀਦਾਂ ਦੀ ਬਦੌਲਤ ਹੀ ਹੈ, ਜਿਨ੍ਹਾਂ ਨੇ ਆਪਣੀ ਜਾਨ ਦੀ ਬਾਜ਼ੀ ਲਗਾ ਕੇ ਸਾਨੂੰ ਆਜ਼ਾਦੀ ਲੈ ਕੇ ਦਿੱਤੀ। ਅਸੀਂ ਹਮੇਸ਼ਾ ਹੀ ਸਾਡੇ ਮਹਾਨ ਸ਼ਹੀਦਾਂ ਦੇ ਰਿਣੀ ਰਹਾਂਗੇ। ਯਾਦ ਕਰੋ ਇਹ ਸ਼ਹੀਦ ਕਰਤਾਰ ਸਿੰਘ ਸਰਾਭੇ ਨੂੰ, ਜਿਸ ਨੇ ਮਹਿਜ ਉੱਨੀ ਸਾਲ ਦੀ ਉਮਰ ਹੀ ਸੀ ਉਹਨਾਂ ਦੀ। ਉੱਨੀ ਸਾਲ ਦੀ ਉਮਰ ਵਿੱਚ ਦੇਸ਼ ਦੀ ਆਜ਼ਾਦੀ ਲਈ ਭਰ ਜਵਾਨੀ ਵਿੱਚ ਆਪਣੀ ਜ਼ਿੰਦਗੀ ਦੇਸ਼ ਲਈ ਵਾਰ ਦਿੱਤੀ, ਦੇਸ਼ ਤੋਂ ਕੁਰਬਾਨ ਕਰ ਦਿੱਤੀ। ਤਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਵੀ, ਇਹਨਾਂ ਨੇ ਵੀ ਆਪਣੀ ਜ਼ਿੰਦਗੀ ਦੇਸ਼ ਦੇ ਲੇਖੇ ਲਾਤੀ। ਇਹ ਵੀ ਬਹੁਤ ਮਹਾਨ ਯੋਧੇ ਸੀ ਤੇ ਸਾਨੂੰ ਇਹਨਾਂ ਤੇ ਬਹੁਤ ਜ਼ਿਆਦਾ ਮਾਣ ਆ। ਤੇ ਜਿਨ੍ਹਾਂ ਨੇ ਲੱਖਾਂ ਤਸੀਹੇ ਝੱਲ ਕੇ ਫਾਂਸੀ ਦਾ ਰੱਸਾ ਚੁੰਮਿਆ ਤਾਂ ਜੋ ਸਾਡੇ ਦੇਸ਼ ਨੂੰ, ਸਾਡਾ ਦੇਸ਼ ਆ ਜਿਹੜਾ ਬੱਚੋ, ਉਹ ਆਜ਼ਾਦ ਹੋ ਸਕੇ ਅਤੇ ਭਾਰਤ ਵਾਸੀ ਆਜ਼ਾਦ ਦੇਸ਼ ਦੇ ਨਾਗਰਿਕ ਅਖਵਾ ਸਕਣ। ਅੱਜ ਜੋ ਕੁਝ ਵੀ ਅਸੀਂ ਹੁਣ ਤੱਕ ਰਾਹਤ ਮਹਿਸੂਸ ਕੀਤੀ ਆ, ਉਹ ਆਜ਼ਾਦੀ ਪ੍ਰਾਪਤ ਕਰਨ ਤੋਂ ਬਾਅਦ ਹੀ ਸੰਭਵ ਹੋਇਆ, ਜਿਸ ਦਾ ਸੰਪੂਰਨ ਸਿਹਰਾ ਸਾਡੇ ਆਜ਼ਾਦੀ ਦੇ ਪਰਵਾਨੇ, ਸਨਮਾਨ ਦੇ ਪਾਤਰ ਸਾਡੇ ਸੂਰਬੀਰ ਸ਼ਹੀਦਾਂ ਦੀ ਨੂੰ ਹੀ ਦੇਣਾ ਬਣਦਾ। ਤਾਂ ਸਾਨੂੰ ਹਮੇਸ਼ਾ ਹੀ ਬੱਚੇ ਆਪਣੇ ਸ਼ਹੀਦਾਂ ਤੇ ਮਾਣ ਕਰਨਾ ਚਾਹੀਦਾ। ਜਿਵੇਂ ਹੁਣ ਆਪਾਂ ਨੂੰ ਕੱਲ੍ਹ ਦੀ ਛੁੱਟੀ ਵੀ ਆ ਬੱਚਿਓ, ਇਹ ਵੀ ਆਪਣੇ ਮਹਾਨ ਸ਼ਹੀਦ ਸ਼ਹੀਦ ਊਧਮ ਸਿੰਘ ਨੇ, ਦੇਖੋ ਹਨਾ, ਸ਼ਹੀਦ ਊਧਮ ਸਿੰਘ ਸੁਨਾਮ, ਇਹਨਾਂ ਨੇ ਵੀ ਜਲਿਆਂ ਵਾਲੇ ਬਾਗ ਦਾ ਬਦਲਾ ਲਿਆ ਸੀ ਤੇ ਇਹ ਵੀ ਬਹੁਤ ਵੱਡੇ ਮਹਾਨ ਸ਼ਹੀਦ ਨੇ ਬੱਚੇ ਆਪਣੇ, ਜਿਨ੍ਹਾਂ ਦੇ ਮੈਂ ਨਾਂ ਲਏ ਨੇ। ਹੋਰ ਵੀ ਬਹੁਤ ਜ਼ਿਆਦਾ ਸ਼ਹੀਦ, ਮਹਾਨ ਸ਼ਹੀਦ ਨੇ ਤੇ ਉਹ ਆਪਾਂ ਸਾਰੇ ਸ਼ਹੀਦਾਂ ਦੀ ਵੀਡੀਓ ਅਗਲੀ ਵੀਡੀਓ ਦੇ ਵਿੱਚ ਕਰਾਂਗੇ। ਤੇ ਇਸ ਲਈ ਬੱਚਿਓ, ਸਾਨੂੰ ਆਪਣੇ ਸ਼ਹੀਦਾਂ ਤੇ ਬਹੁਤ ਵੱਡਾ ਮਾਣ ਕਰਨਾ ਚਾਹੀਦਾ, ਜਿਨ੍ਹਾਂ ਦੀ ਬਦੌਲਤ ਅਸੀਂ ਅੱਜ ਗੁਲਾਮੀ ਦੇ ਉਹਦੇ ਵਿੱਚ ਰੱਸਿਆਂ ਵਿੱਚੋਂ ਨਿਕਲ ਚੁੱਕੇ ਹਾਂ, ਗੁਲਾਮੀ ਦੇ ਜੰਜਾਲ ਵਿੱਚੋਂ ਨਿਕਲ ਚੁੱਕੇ ਹਾਂ ਤੇ ਅਸੀਂ ਆਜ਼ਾਦੀ ਹੈ ਜਿਹੜੀ ਉਹ ਮਾਣ ਰਹੇ ਹਾਂ। ਸਿਰਫ ਤੇ ਸਿਰਫ ਇਹਨਾਂ ਦਾ ਸਿਹਰਾ ਸਾਡੇ ਮਹਾਨ ਸ਼ਹੀਦਾਂ ਨੂੰ ਜਾਂਦਾ ਗਾ। ਇਹ ਸੀ ਬੱਚਿਓ ਆਪਣਾ ਅੱਜ ਦਾ ਵਿਚਾਰ, ਜੋ ਕਿ ਸ਼ਹੀਦਾਂ ਨਾਲ ਜੁੜਿਆ ਹੋਇਆ ਸੀ। ਹੁਣ ਆਪਾਂ ਕਰਾਂਗੇ ਬੱਚਿਓ ਆਮ ਗਿਆਨ ਦੇ ਪ੍ਰਸ਼ਨ। ਸ਼ਹੀਦ ਊਧਮ ਸਿੰਘ ਦਾ ਬਚਪਨ ਦਾ ਨਾਂ ਕੀ ਸੀ? ਕੀ ਸੀ ਇਹਨਾਂ ਦਾ ਨਾਂ? ਸ਼ੇਰ ਸਿੰਘ। ਜਨਰਲ ਓਡਵਾਇਰ ਨੂੰ ਮਾਰ ਕੇ ਜਲਿਆਂ ਵਾਲਿਆ ਬਾਗ ਦਾ ਬਦਲਾ ਕਿਸ ਨੇ ਲਿਆ? ਇਸ ਦਾ ਉੱਤਰ ਕੀ ਹੈ ਬੱਚਿਓ? ਸ਼ਹੀਦ ਸਰਦਾਰ ਊਧਮ ਸਿੰਘ ਨੇ।
ਕਿਹੜੀ ਵੱਡੀ ਘਟਨਾ ਨੇ ਸ਼ਹੀਦ ਊਧਮ ਸਿੰਘ ਨੂੰ ਅੰਗਰੇਜ਼ਾਂ ਤੋਂ ਬਦਲਾ ਲੈਣ ਲਈ ਪ੍ਰੇਰਿਤ ਕੀਤਾ? ਜਲਿਆਂ ਵਾਲੇ ਬਾਗ ਦਾ ਖੂਨੀ ਸਾਕਾ। ਇਹਨਾਂ ਨੇ ਬੱਚੇ ਉੱਥੇ ਬਦਲਾ ਲਿਆ ਸੀ। ਉਹਨਾਂ ਨੇ ਆਪਣੇ ਤੇ ਇੰਨੀਆਂ ਗੋਲੀਆਂ ਚਲਾਤੀਆਂ ਸੀ ਆਪਣੇ ਲੋਕਾਂ ਤੇ, ਤਾਂ ਇਹਨਾਂ ਤੋਂ ਉਹ ਝੱਲੀ ਨਹੀਂ ਸੀਗੀ ਘਟਨਾ। ਜਿੰਨਾ ਚਿਰ ਉਸ ਘਟਨਾ ਦਾ ਇਹਨਾਂ ਨੇ ਬਦਲਾ ਨਹੀਂ ਸੀ ਲਿਆ, ਓਨਾ ਚਿਰ ਇਹ ਚੈਨ ਨਾਲ ਨਹੀਂ ਸੀ ਬੈਠੇ। ਠੀਕ ਆ? ਇਹਨਾਂ ਨੇ ਜਲਿਆਂ ਵਾਲੇ ਬਾਗ ਦਾ ਜਿਹੜਾ ਖੂਨੀ ਸਾਕਾ ਸੀ, ਉਹਦਾ ਬਦਲਾ ਕਿਹਨੇ ਲਿਆ ਸੀ? ਸ਼ਹੀਦ ਊਧਮ ਸਿੰਘ ਜੀ ਨੇ। ਚੌਥਾ ਪ੍ਰਸ਼ਨ ਹੈਗਾ, ਜਲਿਆਂ ਵਾਲੇ ਬਾਗ ਸਾਕੇ ਦਾ ਬਦਲਾ ਲੈਣ ਲਈ ਸ਼ਹੀਦ ਊਧਮ ਸਿੰਘ ਨੇ ਲੰਡਨ ਵਿੱਚ ਕਿਸ ਦੀ ਹੱਤਿਆ ਕੀਤੀ? ਇਸ ਦਾ ਉੱਤਰ ਹੈ ਬੱਚੋ ਮਾਈਕਲ ਓਡਵਾਇਰ। ਪੰਜਵਾਂ ਪ੍ਰਸ਼ਨ, ਸ਼ਹੀਦ ਊਧਮ ਸਿੰਘ ਕਿਸ ਨੂੰ ਆਪਣਾ ਗੁਰੂ ਮੰਨਦੇ ਸਨ? ਕਿਸ ਨੂੰ ਮੰਨਦੇ ਸੀ ਬੱਚੋ? ਸਰਦਾਰ ਸ਼ਹੀਦ ਭਗਤ ਸਿੰਘ ਨੂੰ। ਅੱਗੇ ਆਓ ਬੁੱਝੀਏ। ਚਿੱਟੀ ਜ਼ਮੀਨ ਕਾਲੇ ਛੋਲੇ, ਹੱਥੀਂ ਬੀਜੇ ਮੂੰਹੋਂ ਬੋਲੇ। ਇਹ ਕੀ ਨੇ? ਅੱਖਰ। ਅੱਗੇ ਚੱਲਦੇ ਹਾਂ ਬੱਚੇ ਆਪਾਂ ਨਿਊ ਵਰਡ ਤੇ, ਬ੍ਰੇਕਫਾਸਟ। ਬ੍ਰੇਕਫਾਸਟ ਹੁੰਦਾ ਬੱਚੋ ਨਾਸ਼ਤਾ, ਜਿਹੜਾ ਆਪਾਂ ਸਵੇਰੇ ਕਰਦੇ ਹਾਂ ਹਨਾ। ਸਵੇਰ ਦਾ ਖਾਣਾ ਜਿਹੜਾ ਹੁੰਦਾ, ਉਹਨੂੰ ਆਪਾਂ ਨਾਸ਼ਤਾ ਬੋਲਦੇ ਹਾਂ, ਬ੍ਰੇਕਫਾਸਟ। ਦੂਸਰਾ ਹੈ ਲੰਚ। ਲੰਚ ਹੁੰਦਾ ਬੱਚੋ ਦੁਪਹਿਰ ਦਾ ਖਾਣਾ, ਇਹਨੂੰ ਭੱਤਾ ਵੀ ਕਹਿ ਦਿੰਦੇ ਆ। ਪੁਰਾਣੇ ਸਮਿਆਂ ਦੇ ਵਿੱਚ ਜਦੋਂ ਹਲ ਵਾਹੁੰਦੇ ਹੁੰਦੇ ਸੀ ਖੇਤਾਂ ਦੇ ਵਿੱਚ, ਤਾਂ ਮਤਲਬ ਕਿ ਉਹਨਾਂ ਦੇ ਜਿਹੜੇ ਕਿਸਾਨ ਹੁੰਦੇ ਸੀ ਆਪਣੇ, ਉਹਨਾਂ ਦਾ ਭੱਤਾ ਲੈ ਕੇ ਜਾਂਦੇ ਹੁੰਦੇ ਸੀ, ਤਾਂ ਉਹ ਦੁਪਹਿਰ ਦੇ ਖਾਣੇ ਵਿੱਚ ਜੋ ਖਾਂਦੇ, ਦੁਪਹਿਰ ਦਾ ਖਾਣਾ ਜੋ, ਉਸ ਨੂੰ ਭੱਤਾ ਵੀ ਬੋਲਿਆ ਜਾਂਦਾ। ਅੱਗੇ ਆ ਗਿਆ ਡਿਨਰ। ਡਿਨਰ ਹੁੰਦਾ ਬੱਚਿਓ ਰਾਤ ਦਾ ਖਾਣਾ। ਮੀਲਸ, ਮੀਲਸ ਹੁੰਦਾ ਬੱਚੇ ਭੋਜਨ, ਸਾਰੇ ਖਾਣੇ ਮਤਲਬ ਕਿ। ਅੱਗੇ ਆ ਗਿਆ ਹੈਲਦੀ। ਹੈਲਦੀ ਹੁੰਦਾ ਸਿਹਤਮੰਦ। ਇਹ ਸੀ ਬੱਚੋ ਆਪਣੀ ਸਲਾਈਡ, ਦਿਨ ਬੁੱਧਵਾਰ ਤੀਹ ਜੁਲਾਈ ਦੋ ਹਜ਼ਾਰ ਪੱਚੀ। ਅੱਜ ਆਪਾਂ ਬੱਚੇ ਸਲਾਈਡ ਕਰਾਂਗੇ ਦਿਨ ਸ਼ੁੱਕਰਵਾਰ ਇੱਕ ਅਗਸਤ ਦੋ ਹਜ਼ਾਰ ਪੱਚੀ। ਅਗਸਤ ਹੁੰਦਾ ਬੱਚੋ ਅੱਠਵਾਂ ਮਹੀਨਾ, ਸਾਲ ਦਾ ਅੱਠਵਾਂ ਮਹੀਨਾ ਸ਼ੁਰੂ ਹੋ ਗਿਆ ਅੱਜ। ਤੇ ਹੁਣ ਆਪਾਂ ਸਲਾਈਡ ਦੇ ਵਿੱਚ ਸਭ ਤੋਂ ਪਹਿਲਾਂ ਕਰਾਂਗੇ ਬੱਚੋ ਅੱਜ ਦਾ ਵਿਚਾਰ। ਅੱਜ ਦਾ ਵਿਚਾਰ ਹੈਗਾ, ਇਨਸਾਨੀਅਤ ਸਭ ਤੋਂ ਵੱਡਾ ਧਰਮ ਹੈ। ਕੀ ਅੱਜ ਦਾ ਵਿਚਾਰ ਬੱਚਿਓ? ਇਨਸਾਨੀਅਤ ਸਭ ਤੋਂ ਵੱਡਾ ਧਰਮ ਹੈ। ਜਦੋਂ ਕਿਤੇ, ਪਿਆਰੇ ਬੱਚਿਓ, ਮੈਂ ਤੁਹਾਨੂੰ ਉਦਾਹਰਨ ਦੇ ਕੇ ਹੁਣ ਸਮਝਾਉਣੀ ਹੈ ਇਹ ਅੱਜ ਦੇ ਵਿਚਾਰ ਦੀ ਵੀ। ਜਦੋਂ ਕਿਤੇ ਕੋਈ ਵੱਡਾ ਭੁਚਾਲ, ਹੜ੍ਹ ਜਾਂ ਫਿਰ ਭਿਆਨਕ ਅੱਗ ਲੱਗ ਜਾਂਦੀ ਹੈ ਨਾ, ਤਾਂ ਜਿਸ ਵਿੱਚ ਲੋਕਾਂ ਦਾ ਸਭ ਤੋਂ ਸਭ ਕੁਝ ਤਬਾਹ ਹੋ ਜਾਵੇ, ਤਾਂ ਉੱਥੇ ਸਾਨੂੰ ਇਹ ਘਟਨਾਵਾਂ ਅਜਿਹੀਆਂ ਸਿੱਖਿਆ ਦਿੰਦੀਆਂ ਨੇ ਕਿ ਇਨਸਾਨੀਅਤ ਹੀ ਸਭ ਤੋਂ ਵੱਡਾ ਧਰਮ ਹੈ, ਕਿਉਂਕਿ ਅਜਿਹੇ ਹਾਲਾਤ ਵਿੱਚ ਬੰਦਾ ਹੀ ਬੰਦੇ ਦੇ ਕੰਮ ਆਉਂਦਾ ਹੈ ਤੇ ਅਜਿਹੇ ਸਮੇਂ ਕੋਈ ਵੀ ਧਰਮ ਨਹੀਂ ਵੇਖਿਆ ਜਾਂਦਾ ਤੇ ਉੱਥੇ ਸਿਰਫ ਇੱਕ ਦੂਜੇ ਦੀ ਸਹਾਇਤਾ ਕੀਤੀ ਜਾਂਦੀ ਹੈ।
ਸਿਆਣੇ ਕਹਿੰਦੇ ਨੇ ਕਿ ਜਦੋਂ ਵੀ ਕਿਤੇ ਕੁਦਰਤੀ ਆਫਤ ਆਉਂਦੀ ਹੈ ਅਤੇ ਉੱਥੇ ਜਿਸ ਥਾਂ ਤੇ ਕੁਦਰਤੀ ਆਫਤ ਆਉਂਦੀ, ਉੱਥੇ ਮੋਬਾਇਲ ਸਹੂਲਤਾਂ, ਸੁੱਖ ਸਭ ਕੁਝ ਬੰਦ ਹੋ ਜਾਂਦਾ, ਪੈਸਾ ਵੀ, ਸਭ ਕੁਝ, ਮਦਦ ਕਰਨ ਵਿੱਚ ਸਾਰੇ ਅਸਮਰੱਥ ਹੋ ਜਾਂਦੇ ਨੇ, ਤਾਂ ਉੱਥੇ ਮਨੁੱਖ ਹੀ ਇੱਕ ਅਜਿਹਾ ਪ੍ਰਾਣੀ ਹੁੰਦਾ ਜਿਹੜਾ ਇੱਕ ਦੂਜੇ ਦੀ ਸਹਾਇਤਾ ਕਰ ਸਕਦਾ। ਤੇ ਇਹ ਖੂਬਸੂਰਤ ਸੰਦੇਸ਼ ਸਾਨੂੰ ਹਰ ਕੁਦਰਤੀ ਆਫਤ ਤੋਂ ਬਾਅਦ ਹੀ ਮਿਲਦਾ ਕਿ ਬੰਦਾ ਹੀ ਬੰਦੇ ਦਾ ਮਦਦਗਾਰ ਹੈ ਅਤੇ ਸਾਨੂੰ ਮੁਸੀਬਤ ਸਮੇਂ ਇੱਕ ਦੂਜੇ ਦੀ ਮਦਦ ਕਰਨ ਲਈ ਅੱਗੇ ਆਉਣਾ ਚਾਹੀਦਾ। ਇਸ ਲਈ ਇਨਸਾਨੀਅਤ ਦੀ ਕੋਈ ਭਾਸ਼ਾ ਨਹੀਂ ਹੁੰਦੀ, ਕੋਈ ਧਰਮ ਨਹੀਂ ਹੁੰਦਾ। ਇਸ ਲਈ ਸਭ ਤੋਂ ਵੱਡਾ ਧਰਮ ਜਿਹੜਾ ਉਹ ਇਨਸਾਨੀਅਤ ਦਾ ਹੈ। ਇਹ ਸੀ ਬੱਚਿਓ ਆਪਣਾ ਆਪਣਾ ਅੱਜ ਦਾ ਵਿਚਾਰ, ਜੋ ਮੈਂ ਤੁਹਾਨੂੰ ਪੂਰਾ ਖੋਲ ਕੇ ਦੱਸਿਆ। ਹੁਣ ਆਪਾਂ ਕਰਾਂਗੇ ਬੱਚਿਓ ਗਿਆਨ ਵਿਗਿਆਨ ਦੇ ਪ੍ਰਸ਼ਨ। ਪਹਿਲਾ ਪ੍ਰਸ਼ਨ ਹੈਗਾ, ਆਬਾਦੀ ਪੱਖੋਂ ਪੰਜਾਬ ਦਾ ਸਭ ਤੋਂ ਛੋਟਾ ਜ਼ਿਲ੍ਹਾ ਕਿਹੜਾ ਹੈ? ਇਹ ਹੈ ਬੱਚਿਓ ਮਲੇਰਕੋਟਲਾ। ਪ੍ਰਸ਼ਨ ਨੰਬਰ ਦੋ, ਵਿਸ਼ਵ ਦਾ ਸਭ ਤੋਂ ਵੱਡਾ ਮਹਾਦੀਪ ਕਿਹੜਾ ਹੈ? ਇਹ ਹੈ ਬੱਚਿਓ ਏਸ਼ੀਆ ਮਹਾਦੀਪ। ਪ੍ਰਸ਼ਨ ਤੀਸਰਾ ਹੈ, ਐਵਰੈਸਟ ਚੋਟੀ ਉੱਪਰ ਜਾਣ ਵਾਲੀ ਪਹਿਲੀ ਭਾਰਤੀ ਮਹਿਲਾ ਕੌਣ ਸੀ? ਇਹ ਹੈ ਬੱਚਿਓ ਬਚੇਂਦਰੀ ਪਾਲ। ਪ੍ਰਸ਼ਨ ਚੌਥਾ ਹੈਗਾ, ਤੁਹਾਡੀ ਤਹਿਸੀਲ ਦਾ ਨਾਂ ਕੀ ਹੈ? ਬੱਚਿਓ, ਜਿਹੜੀ ਜਿਹੜੀ ਤੁਹਾਡੀ ਤਹਿਸੀਲ ਹੈ, ਤੁਸੀਂ ਉਸ ਦਾ ਨਾਂ ਲੈ ਦੇਣਾ, ਪਰ ਸਾਡੀ ਤਹਿਸੀਲ ਦਾ ਨਾਂ ਸੰਗਰੂਰ ਆ। ਹਾਕੀ ਦਾ ਜਾਦੂਗਰ ਕਿਸ ਨੂੰ ਕਿਹਾ ਜਾਂਦਾ ਹੈ? ਹੁਣ ਆਪਾਂ ਪੰਜਵਾਂ ਪ੍ਰਸ਼ਨ ਕਰਦੇ ਹਾਂ। ਹਾਕੀ ਦਾ ਜਾਦੂਗਰ ਕਿਸ ਨੂੰ ਕਿਹਾ ਜਾਂਦਾ ਹੈ? ਇਸ ਦਾ ਉੱਤਰ ਹੈ ਬੱਚਿਓ ਮੇਜਰ ਧਿਆਨ ਚੰਦ। ਅੱਗੇ ਹੈ ਆਓ ਬੁੱਝੀਏ। ਆਓ ਬੁੱਝੀਏ ਆਪਾਂ ਹਰ ਰੋਜ਼ ਬਾਅਦ ਨਵੀਂ ਬੁਝਾਰਤ ਕਰਦੇ ਹਾਂ। ਇਹ ਹੁਣ ਆਪਾਂ ਕਰਨ ਲੱਗੇ ਬੱਚੋ। ਇੱਕ ਬਾਤ ਕਰਤਾਰੋ ਪਾਈ, ਮੂਰਖ ਦੇ ਘਰ ਜੰਮੀ, ਇਕੱਲਿਆਂ ਕੀਤੀ ਛੋਟੀ ਹੋਵੇ, ਦੂਹਰਿਆਂ ਕੀਤਿਆਂ ਲੰਬੀ। ਇਹ ਹੈ ਬੱਚਿਓ ਲੜਾਈ। ਲੜਾਈ ਨੂੰ ਜਿੰਨਾ ਮਰਜ਼ੀ ਵਧਾਈ ਜਾਓ ਹਨਾ, ਲੜਾਈ ਤੇ ਲੱਸੀ ਨੂੰ, ਲੱਸੀ 'ਚ ਕਿੰਨਾ ਮਰਜ਼ੀ ਪਾਣੀ ਪਾ ਦਿਓ, ਉਹ ਵੱਧ ਜਾਂਦੀ ਹੈ। ਲੜਾਈ ਨੂੰ ਕਿੰਨਾ ਮਰਜ਼ੀ ਵਧਾਈ ਜਾਓ, ਉਹ ਵੱਧ ਜਾਂਦੀ ਹੈ। ਇਹ ਸੀ ਬੱਚਿਓ ਆਪਣੇ ਪ੍ਰਸ਼ਨ ਉੱਤਰ। ਹੁਣ ਆਪਾਂ ਚੱਲਦੇ ਹਾਂ ਨਿਊ ਵਰਡ ਤੇ। ਪਹਿਲਾ ਹੈ ਬੱਚੇ ਫੋਲੋ। ਇਹ ਹੁੰਦਾ ਬੱਚੇ ਪਿੱਛਾ ਕਰਨਾ। ਦੂਸਰਾ ਹੈ ਵੈਲੂ। ਵੈਲੂ ਹੁੰਦਾ ਕਦਰ, ਮੁੱਲ। ਤੀਸਰਾ ਵਰਡ ਹੈ ਬੱਚਿਓ ਰਿਸਪੈਕਟ। ਰਿਸਪੈਕਟ ਹੁੰਦਾ ਇੱਜ਼ਤ, ਜਾਂ ਫਿਰ ਇਸ ਨੂੰ ਆਪਾਂ ਸਤਿਕਾਰ ਵੀ ਕਹਿ ਸਕਦੇ ਹਾਂ। ਅੱਗੇ ਹੈ ਬੱਚੇ ਸਟ੍ਰਾਈਕਰ। ਇਹ ਹੁੰਦਾ ਹਮਲਾ। ਇਹ ਦੋ ਨਿਊ ਵਰਡ ਇੱਕੋ ਜਿਹੇ ਦਿੱਤੇ ਪਏ ਆ, ਇਹ ਆਪਾਂ ਪਹਿਲਾਂ ਕਰ ਚੁੱਕੇ, ਇਸ ਲਈ ਬੱਚੇ ਇਸ ਨੂੰ ਦੁਬਾਰਾ ਨਹੀਂ ਕਰਾਂਗੇ। ਇਹ ਸੀ ਬੱਚੇ ਆਪਣੀ ਸਲਾਈਡ, ਦਿਨ ਸ਼ੁੱਕਰਵਾਰ ਇੱਕ ਅਗਸਤ ਦੋ ਹਜ਼ਾਰ ਪੱਚੀ। ਅੱਜ ਬੱਚੇ ਆਪਾਂ ਕਰਾਂਗੇ ਦੋ ਅਗਸਤ ਦੋ ਹਜ਼ਾਰ ਪੱਚੀ ਦੀ ਸਲਾਈਡ, ਦਿਨ ਸ਼ਨੀਵਾਰ। ਸ਼ੁਰੂਆਤ ਕਰਾਂਗੇ ਬੱਚੋ ਆਪਾਂ ਅੱਜ ਦੇ ਵਿਚਾਰ ਤੋਂ।
ਅੱਜ ਦਾ ਵਿਚਾਰ ਹੈਗਾ ਬੱਚਿਓ, ਹਰ ਮਨੁੱਖ ਸਾਂਭੇ ਇੱਕ ਰੁੱਖ। ਇਹ ਪਿਛਲੇ ਹਫ਼ਤੇ ਵੀ ਆਪਾਂ ਨੂੰ ਅੱਜ ਦਾ ਵਿਚਾਰ ਆਇਆ ਸੀ, ਹਰ ਮਨੁੱਖ ਸਾਂਭੇ ਇੱਕ ਰੁੱਖ। ਇਸ ਨੂੰ ਆਪਾਂ ਬੱਚੇ ਖੋਲ ਕੇ ਲਿਖਾਂਗੇ, ਬੋਲਾਂਗੇ। ਰੁੱਖਾਂ ਬਿਨਾਂ ਨਾ ਸੋਹੰਦੀ ਧਰਤੀ, ਰੁੱਖ ਵੱਢੀਏ ਤਾਂ ਰੋਂਦੀ ਧਰਤੀ। ਸੋ ਪਿਆਰੇ ਬੱਚਿਓ, ਮਨੁੱਖ ਤੇ ਰੁੱਖ ਦਾ ਨਹੁੰ ਅਤੇ ਮਾਸ ਦਾ ਰਿਸ਼ਤਾ। ਰੁੱਖ ਸਾਡੇ ਸੱਚੇ ਸਾਥੀ ਨੇ, ਸਾਡੇ ਮਿੱਤਰ ਨੇ, ਵਧੀਆ ਆਪਣੇ ਨੇੜੇ ਦੇ। ਇਹ ਆਪਾਂ ਜਦੋਂ ਸਕੂਲ ਦੇ ਵਿੱਚ ਵੀ ਪੜ੍ਹਦੇ ਹੁੰਦੇ ਆ ਨਾ, ਘਰ ਆਪਣੇ ਗੁਆਂਢੀ ਵੀ ਨੇ। ਜਦੋਂ ਆਪਾਂ ਇੱਕ ਥਾਂ ਤੋਂ ਦੇਖੋ, ਆਪਾਂ ਮੰਨ ਲਓ ਆਪਾਂ ਸਕੂਲ ਦੇ ਵਿੱਚ ਕਮਰੇ ਦੇ ਵਿੱਚ ਬੈਠੇ ਆ, ਤਾਂ ਨਾਲ ਹੀ ਉਹਦੇ ਕਮਰੇ ਦੇ ਮੂਹਰੇ ਇੱਕ ਰੁੱਖ ਆ, ਉਹ ਕੀ ਹੋ ਗਿਆ? ਗੁਆਂਢੀ, ਤੇ ਸਾਡੇ ਸੱਚੇ ਸਾਥੀ ਵੀ ਨੇ। ਬੱਚੇ, ਰੁੱਖ ਮੀਂਹ ਲਿਆਉਣ ਵਿੱਚ ਵੀ ਸਾਡੇ ਸਹਾਈ ਹੁੰਦੇ ਨੇ, ਹਨਾ, ਹਵਾ ਨੂੰ ਸਾਫ਼ ਸੁਥਰਾ ਵੀ ਕਰਦੇ ਨੇ, ਊਰਜਾ ਦਾ ਵੀ ਸਾਧਨ ਨੇ। ਜੇਕਰ ਬੱਚੇ ਰੁੱਖ ਨਾ ਹੋਣ, ਆਪਾਂ ਨੂੰ ਸਾਹ ਲੈਣਾ ਵੀ ਔਖਾ ਹੋ ਜੇ। ਰੁੱਖਾਂ ਤੋਂ ਬਹੁਤ ਤਰ੍ਹਾਂ ਦੀਆਂ ਦਵਾਈਆਂ ਹੀ ਮਿਲਦੀਆਂ ਨੇ ਤੇ ਰੁੱਖ ਭੈਣਾਂ ਭਰਾਵਾਂ ਵਰਗੇ ਨੇ ਤੇ ਸਾਥੋਂ ਬੜੀ ਵੱਡੀ ਆਸ ਰੱਖਦੇ ਨੇ। ਜੇ ਅਸੀਂ ਆਪਣੇ ਧਾਰਮਿਕ ਗ੍ਰੰਥਾਂ ਤੇ ਨਜ਼ਰ ਮਾਰੀਏ ਤਾਂ ਸਾਨੂੰ ਪਤਾ ਲੱਗਦਾ ਹੈ ਬੱਚਿਓ ਕਿ ਜੰਗਲ ਅਤੇ ਰੁੱਖ ਧਾਰਮਿਕ ਗ੍ਰੰਥਾਂ ਦਾ ਵੀ ਹਿੱਸਾ ਰਹੇ ਨੇ। ਰੁੱਖ ਨੂੰ ਬੇਰਹਿਮੀ ਨਾਲ ਕੱਟਣ ਕਾਰਨ ਵਾਤਾਵਰਨ ਦਾ ਜਿਹੜਾ ਸੰਤੁਲਨ ਆ, ਉਹ ਵਿਗੜ ਜਾਂਦਾ। ਜੇਕਰ ਅਸੀਂ ਰੁੱਖਾਂ ਤੇ ਹਮਲਾ ਕਰਦੇ ਹਾਂ ਤਾਂ ਇਹ ਸਮਝ ਲਵੋ ਕਿ ਅਸੀਂ ਆਪਣੇ ਆਪ ਤੇ ਹਮਲਾ ਕਰ ਰਹੇ ਹਾਂ। ਰੁੱਖ ਜੀਵਨ ਦਾ ਆਧਾਰ ਨੇ, ਇਹ ਧਰਤੀ ਦਾ ਸਰਮਾਇਆ ਨੇ। ਇਹ ਆਪਣੇ ਜੀਵਨ ਦਾ ਅਨਿੱਖੜਵਾਂ ਤੇ ਇਹਨਾਂ ਬਗੈਰ ਧਰਤੀ ਉੱਤੇ ਜੀਵਨ ਦੀ ਜਿਹੜੀ ਕਲਪਨਾ ਵੀ ਆਪਾਂ ਨਹੀਂ ਕੀਤੀ ਜਾ ਸਕਦੀ। ਇਹਨਾਂ ਬਗੈਰ ਧਰਤੀ ਉੱਤੇ ਜੀਵਨ ਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਰੁੱਖਾਂ ਕਾਰਨ ਹੀ ਮਨੁੱਖ ਨੂੰ ਆਪਣੀਆਂ ਲੋੜਾਂ ਪੂਰੀਆਂ ਕਰਨ ਦੇ ਸਰੋਤ ਪ੍ਰਾਪਤ ਹੁੰਦੇ ਨੇ ਤੇ ਇਹ ਸਾਨੂੰ ਛਾਂ, ਹਵਾ, ਫਲ, ਫੁੱਲ, ਲੱਕੜ, ਰਬੜ, ਜੜੀ ਬੂਟੀਆਂ ਬਹੁਤ ਕੁਝ ਦਿੰਦੇ ਨੇ ਬੱਚਿਓ। ਅੱਗੇ ਲੱਕੜਾਂ ਤੋਂ ਦੇਖੋ ਫਰਨੀਚਰ ਬਣ ਜਾਂਦਾ ਹਨਾ, ਫਲ ਆਪਾਂ ਖਾਂਦੇ ਆ, ਫੁੱਲ ਵੀ ਆਪਾਂ ਕਿੰਨੇ ਸੇ, ਸਾਰਾ ਕੀ ਹੈ, ਇੱਕ ਰੁੱਖਾਂ ਤੋਂ ਹੀ ਆਪਾਂ ਨੂੰ ਪ੍ਰਾਪਤ ਹੁੰਦਾ। ਤੇ ਬੱਚੇ, ਇਹ ਕੁਦਰਤ ਵੱਲੋਂ ਮਿਲਿਆ ਅਨਮੋਲ ਤੋਹਫਾ ਹੈ। ਇਸ ਲਈ ਸਾਨੂੰ ਸਾਰਿਆਂ ਨੂੰ ਇੱਕ ਇੱਕ ਰੁੱਖ ਲਾ ਕੇ ਸਾਂਭਣਾ ਚਾਹੀਦਾ ਤੇ ਧਰਤੀ ਨੂੰ ਬਚਾਉਣਾ ਚਾਹੀਦਾ। ਇਸ ਇੰਨੀ ਕੁ ਲਾਈਨ ਦਾ ਬੱਚੇ ਸਾਰੀ ਦਾ ਇਹੀ ਮਤਲਬ ਸੀਗਾ, ਜੋ ਅੱਜ ਦਾ ਆਪਣਾ ਵਿਚਾਰ ਸੀਗਾ, ਜੋ ਮੈਂ ਤੁਹਾਨੂੰ ਖੋਲ ਕੇ ਦੱਸਿਆ ਕਿ ਹਰ ਮਨੁੱਖ ਸਾਂਭੇ ਇੱਕ ਰੁੱਖ। ਉਮੀਦ ਕਰਦੀ ਹਾਂ ਤੁਹਾਨੂੰ ਵਿਚਾਰ ਸਮਝ ਲੱਗ ਗਿਆ ਹੋਵੇਗਾ। ਹੁਣ ਬੱਚੋ ਆਪਾਂ ਚੱਲਦੇ ਹਾਂ ਆਮ ਗਿਆਨ ਦੇ ਪ੍ਰਸ਼ਨਾਂ ਤੇ। ਪਹਿਲਾ ਪ੍ਰਸ਼ਨ ਹੈਗਾ, ਬਾਘਾ ਸਰਹੱਦ ਕਿਹੜੇ ਜ਼ਿਲ੍ਹੇ ਵਿੱਚ ਹੈ? ਆਪਾਂ ਨਾ ਬਾਘਾ ਬਾਰਡਰ ਨਹੀਂ ਜਾਂਦੇ ਹੁੰਦੇ, ਇਹ ਉਹੀ ਚੀਜ਼ ਉਹੀ ਆ ਬੱਚਿਓ। ਇਹ ਕਿਹੜੇ ਜ਼ਿਲ੍ਹੇ 'ਚ? ਅੰਮ੍ਰਿਤਸਰ 'ਚ। ਭਾਰਤ ਵਿੱਚ ਸਭ ਤੋਂ ਵੱਧ ਆਬਾਦੀ ਕਿਸ ਰਾਜ, ਰਾਜ ਨੂੰ ਪ੍ਰਾਂਤ ਵੀ ਕਹਿੰਦੇ ਆ ਉਹ, ਤਾਂ ਇਸ ਕਰਕੇ ਹੀ ਉਹ ਬ੍ਰੈਕਟ ਦੇ ਵਿੱਚ ਲਿਖਿਆ ਹੋਇਆ, ਰਾਜ ਵਿੱਚ ਹੈ। ਕਿੱਥੇ ਹੈ ਬੱਚਿਓ? ਉੱਤਰ ਪ੍ਰਦੇਸ਼। ਤੀਸਰਾ ਪ੍ਰਸ਼ਨ, ਸਾਡਾ ਰਾਸ਼ਟਰੀ ਫੁੱਲ ਕਿਹੜਾ ਹੈ? ਰਾਸ਼ਟਰੀ ਫੁੱਲ ਕਿਹੜਾ ਬੱਚੋ ਆਪਣਾ? ਕਮਲ।
ਚੌਥਾ ਪ੍ਰਸ਼ਨ ਹੈਗਾ, ਤੁਹਾਡੇ ਮਾਤਾ ਜੀ ਦੇ ਪਿਤਾ ਜੀ ਤੁਹਾਡੇ ਕੀ ਲੱਗਦੇ ਹਨ? ਸਮਝੋ ਦੁਬਾਰਾ, ਤੁਹਾਡੇ ਮਾਤਾ ਜੀ ਦੇ ਪਿਤਾ ਜੀ ਤੁਹਾਡੇ ਕੀ ਲੱਗਦੇ ਨੇ? ਤੁਹਾਡੇ ਮਾਤਾ ਜੀ ਦੇ ਪਿਤਾ ਜੀ ਕੌਣ ਹੋ ਗਏ? ਤੁਹਾਡੇ ਨਾਨਾ ਜੀ। ਪੰਜਵਾਂ ਪ੍ਰਸ਼ਨ ਹੈਗਾ, ਹਫ਼ਤੇ ਦਾ ਦੂਸਰਾ ਦਿਨ ਕਿਹੜਾ ਹੁੰਦਾ ਹੈ? ਹਫ਼ਤੇ ਦਾ ਦੂਸਰਾ ਦਿਨ ਕਿਹੜਾ ਹੁੰਦਾ ਬੱਚਿਓ? ਮੰਗਲਵਾਰ। ਹੁਣ ਚੱਲਦੇ ਹਾਂ ਆਪਾਂ ਆਓ ਬੁੱਝੀਏ ਤੇ, ਜਿਸ ਦਾ ਤੁਹਾਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਹੁੰਦਾ। ਇਹ ਹੈ ਸਭ ਤੋਂ ਵਧੀਆ ਸਵਾਰੀ, ਨਾ ਤੇਲ ਨਾ ਧੂਆਂ, ਕਰੇ ਦੂਰ ਬਿਮਾਰੀ। ਇਹ ਕੀ ਹੈ ਬੱਚੋ? ਸਾਈਕਲ। ਅੱਗੇ ਹੈ ਨਿਊ ਵਰਡ ਕਲੀਨ। ਕਲੀਨ ਹੁੰਦਾ ਬੱਚੋ ਸਾਫ ਸੁਥਰਾ। ਕਲਾਈਮ ਹੁੰਦਾ ਬੱਚੋ ਚੜ੍ਹਨਾ। ਅੱਗੇ ਹੈ ਬੱਚੋ ਕਲੋਜ਼। ਕਲੋਜ਼ ਹੁੰਦਾ ਬੰਦ। ਕਲੇਵਰ, ਇਹ ਹੁੰਦਾ ਬੱਚੋ ਚਲਾਕ। ਕਲੀਅਰ ਹੁੰਦਾ ਸਾਫ਼। ਸਾਫ਼ ਜਿਹੜੀ ਆਪਾਂ ਕਹਿੰਦੇ ਤਾਂ ਆਮ ਸਾਫ਼ ਹੀ ਗੱਲ ਕਹਿਤੀ, ਸਪਸ਼ਟ ਜੀ ਗੱਲ ਕਹਿਤੀ ਹੈ ਨਾ। ਇਹ ਕੀ ਹੁੰਦਾ? ਸਾਫ਼। ਇਹ ਸੀ ਬੱਚੋ ਆਪਣੀ ਸਲਾਈਡ, ਦਿਨ ਸ਼ਨੀਵਾਰ, ਸੈਟਰਡੇ, ਦੋ ਅਗਸਤ ਦੋ ਹਜ਼ਾਰ ਪੱਚੀ। ਉਮੀਦ ਕਰਦੀ ਹਾਂ ਬੱਚੋ, ਤੁਹਾਨੂੰ ਸਲਾਈਡ ਹਰ ਰੋਜ਼ ਦੀ ਜਿਹੜੀ ਮੈਂ ਸਲਾਈਡ ਭੇਜਦੀ ਹਾਂ ਉਹ ਸਮਝ ਲੱਗਦੀ ਹੋਊਗੀ। ਜੇਕਰ ਬੱਚੋ ਤੁਹਾਨੂੰ ਸਮਝ ਲੱਗ ਜਾਂਦੀ ਹੈ ਤਾਂ ਆਪਣੇ ਦੋਸਤਾਂ ਤੱਕ ਆਪਣੀ ਸਲਾਈਡ ਨੂੰ ਜ਼ਰੂਰ ਭੇਜ ਦਿਆ ਕਰੋ, ਤਾਂ ਕਿ ਦੂਸਰੇ ਬੱਚੇ ਵੀ ਸਲਾਈਡ ਨੂੰ ਯਾਦ ਕਰ ਸਕਣ। ਬਾਏ ਬੇਟਾ।